ਸਾਨੂੰ ਕੁਝ ਨਹੀਂ ਪਤਾ ਲੱਗਾ ਉਹਨਾਂ ਨੇ ਸਾਨੂੰ ਕਿੱਦਾਂ ਭੇਜਿਆ ਵੇਸਲ ਵਿੱਚ ਚੋਰੀ ਚੜਾਏ ਨੇ ਕਿੰਨੇ ਸਮੇਂ ਤੋਂ ਸੀ ਮੀਨਾ ਹੋ ਗਿਆ ਮੀਨਾ ਹਾਂਜੀ ਕੌਣ ਕੌਣ ਗਿਆ ਸੀ ਮੈਂ ਆ ਤੇ ਮੇਰਾ ਬੇਟਾ ਤੇ ਕੀ ਕਾਰਨ ਬਣਿਆ ਤੁਹਾਡੀ ਰਿਪੋਰਟ ਕੁਝ ਨਹੀਂ ਉਹਨਾਂ ਨੇ ਦੱਸਿਆ ਰੀਜ਼ਨ ਕੁਝ ਨਹੀਂ ਨਾ ਕੋਈ ਬਿਆਨ ਹੋਇਆ ਕੁਝ ਨਹੀਂ ਰੀਜ਼ਨ ਦੱਸਿਆ ਸੰਤੇ ਵੀ ਨਹੀਂ ਪਤਾ ਕਿ ਇੰਡੀਆ ਰਿਪੋਰਟ ਕਰਨਾ ਕੋਈ ਹਾਂ ਗਏ ਸੀ ਦੋਨੋਂ ਰਿਪੋਰਟ ਕਰਨ ਵੇਲੇ ਕੀ ਕੁਝ ਦੱਸਿਆ ਸੀ ਆਪਾਂ ਮਤਲਬ ਯਾਰ ਗੱਲਬਾਤ ਇਹ ਕੁਝ ਕੁਛ ਨਹੀਂ ਦੱਸਿਆ ਤੁਹਾਡਾ ਆਪਕੋ ਜਿਹਾ ਲੱਗਦਾ ਕਿ ਮਤਲਬ ਕੀ ਲੋਕੜੀ ਯਾਰ ਕੋਈ ਨਹੀਂ ਆਇਆ ਇਸ ਤਰ੍ਹਾਂ ਉੱਥੇ ਕੈਂਪਸ 'ਚ ਸਾਨੂੰ ਲੈ ਗਿਆ ਸੀ ਉੱਥੇ ਸਾਰਿਆਂ ਨੂੰ ਪਤਾ ਹੀ ਨਹੀਂ ਲੰਗਾ ਕੀ ਕੀਤਾ ਉਹਨਾਂ ਨੇ ਸਾਨੂੰ ਇਕੱਠੇ ਕਰਕੇ ਲੈ ਆਏ ਇੰਡੀਆ ਲੋਕ ਤੁਹਾਨੂੰ ਉੱਥੇ ਇੰਡੀਆ ਲੈ ਕੇ ਜਿਹਾਣਾ ਸੀ ਉਦੋਂ ਕੀ ਕੀਤਾ ਸੀ ਕੁਝ ਨਹੀਂ ਕੀਤਾ ਸਾਨੂੰ ਹੱਥ ਗੜੀਆਂ ਲਵਾਤੀਆਂ ਸੀ ਪੈਰਾਂ ਨੂੰ ਤੇ ਹੱਥਾਂ ਨੂੰ ਕਿੰਨੇ ਜਾਣੇ ਸੀ ਜੀ ਉੱਤੋਂ 104 ਜਨੇ ਵਾਪਸ ਆਏ। ਲੇਡੀਆਂ ਕਿੰਨੀਆਂ ਤੁਸੀਂ? ਨਹੀਂ ਹੋਰ ਵੀ ਹੈਗੇ ਅਸੀਂ 7 ਪਿਆਮਨੀਆ ਸੀ। ਬਾਕੀ ਲੇਡੀਆਂ ਸਿੰਗਲ ਸੀ। ਸਿੰਗਲ ਮੁੰਡੇ। ਅਮਰੀਕਾ ਤੋਂ ਰਿਪੋਰਟ ਆਇਆ ਇਹ ਕਿੰਨੇ ਮੈਂਬਰ ਐ ਇਸ ਓਪੀਨੀਅਨ ਕਉਂ ਰਿਪੋਰਟ ਜਿਹੜਾ ਅਸੀਂ ਪੁੱਛਾਇਆ। ਅ ਜਿਹੜੇ ਅਮਰੀਕਾ ਤੋਂ ਰਿਪੋਰਟ ਹੋ ਕੇ ਆਏ ਸੀ ਇਹ ਅਬ ਸਾਰੇ ਰਿਪੋਰਟ ਤੇ ਉੱਪਰ ਤੇ ਅਮਰੀਕਾ ਜਹਾਜ਼ ਦੇ ਵਿੱਚ ਉਹਨਾਂ ਨੇ ਇੱਥੇ ਭੇਜੇ ਸੀ। ਉਹ ਸਾਡੇ ਜ਼ਿਲ੍ਹੇ ਨਾਲ ਸੰਬੰਧਤ કુલ 6 ਪਰਸਨ ਸੀਗੇ ਜਿਹੜੇ ਸਾਡੇ ਟੀਐਸਪੀ ਹਮੋਸਾਈਡ ਸ੍ਰੀ ਦਰਜੀਤ ਸਿੰਘ ਜੀ ਬੂਥਲਾ ਤੋਂ ਉਹ ਉਹਨਾਂ ਨੂੰ ਅਮਰਸਰ ਰਿਪੋਰਟ ਤੋਂ ਆਪਣੇ ਨਾਲ ਲੈ ਕੇ ਆਏ ਸੀ ਤੇ ਜਿਹਦੇ ਵਿੱਚ ਜਿਹੜੇ ਹੈਗੇ ਆ ਚਾਰ ਸਾਡੀ ਸਬਲੂਜਨ ਨਾਲ ਸੰਬੰਧਤ ਸੀਗੇ ਪਲੱਸ ਸਬਲੂਜਨ ਨਾਲ ਜਿਹਦੇ ਵਿੱਚੋਂ ਇੱਕ ਡੋਗਰਾਵਾਲ ਦਾ ਔਰ ਦੋ ਜਿਹੜੇ ਹੈਗੇ ਆ ਮਾਂ ਤੇ ਉਹਦਾ ਬੇਟਾ ਸੀਗਾ ਉਹ ਦੋ ਪਤਾਸਪਿੰਡ ਦੇ ਸੀਗੇ ਉਹ ਉਹ ਤੇ ਇੱਕ ਉਸ ਤੋਂ ਇਲਾਵਾ ਬਰਿਆਰ ਪਿੰਡ ਦਾ ਸੀਗਾ ਜਿਹੜੇ ਅਸੀਂ ਚਾਰੇ ਬਿਲਕੁਲ ਸੁਰੱਖਿਅਤ ਹਾਲਤ ਵਿੱਚ ਉਹਨਾਂ ਦੇ ਘਰਾਂ ਦੇ ਵਿੱਚ ਜਾ ਕੇ ਉਹਨਾਂ ਦੇ ਪ੍ਰੋਗ ਮੈਂਬਰਾਂ ਦੇ ਹਵਾਲੇ ਕੀਤੇ ਤੇ ਉਹਨਾਂ ਦੇ ਪ੍ਰੋਗ ਮੈਂਬਰਾਂ ਨੂੰ ਹੌਸਲਾ ਦਿੱਤਾ ਔਰ ਅਸੀਂ ਉਹਨਾਂ ਦੇ ਪ੍ਰੋਗ ਮੈਂਬਰਾਂ ਨੂੰ ਬਿਲਕੁਲ ਵਿਸ਼ਵਾਸ ਦਿਵਾਇਆ ਕਿ ਜੇਕਰ ਉਹਨਾਂ ਦੀ ਕੋਈ ਵੀ ਇਸ ਸੰਬੰਧੀ ਕੋਈ ਦੁੱਖਤ ਗਈ ਹੈ ਤੇ ਉਹ ਜਦੋਂ ਮਾਦੀ ਸਾਨੂੰ ਆ ਕੇ ਦੱਸ ਸਕਦੇ ਆ ਔਰ ਅਸੀਂ ਬਿਲਕੁਲ ਉਹਦਾ ਟਕਮਾ ਹੱਲ ਕਰਾਂਗੇ ਤੇ ਬਾਕੀ ਉਹਨਾਂ ਦੇ ਜਿਹੜੇ ਪਰਿਵਾਰਕ ਮੈਂਬਰ ਆ ਉਹਨਾਂ ਨੇ ਉਹਨਾਂ ਨੂੰ ਬਿਲਕੁਲ ਵੈਲਕਮ ਕਰਦੇ ਹੋਏ ਉਹਨਾਂ ਨੂੰ ਆਪਣੇ ਕੋਲ ਬਿਲਕੁਲ ਅਸੈਪਟ ਕੀਤਾ ਔਰ ਸੜਕੇ ਹਾਲਤ ਵਿੱਚ ਉਹਨਾਂ ਦੇ ਹਵਾਲੇ ਕਰਕੇ ਤਸਵੀਰ ਤੋਂ ਆਏ